ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਕਿ ਜਿਹੜਾ ਨਵਾਂ ਸਾਲ ਹੈ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਤੰਦਰੁਸਤੀ ਤੇ ਤਰੱਕੀਆਂ ਲੈ ਕੇ ਆਵੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਅੱਜ ਦੀ ਸ਼ੁਰੂਆਤ ਹੈ ਜਿਹੜੀ ਵੀਡੀਓ ਦੀ ਕਰਨ ਜਾ ਰਹੇ ਹਾਂ ਆਪਣੇ ਹੈਂਡ ਐਮਬ੍ਰੋਇਡਰੀ ਦੇ ਇਸ ਸੂਟ ਦੇ ਨਾਲ। ਇਹ ਹੈਗਾ ਜੀ ਪਿਓਰ ਚਨੌਨ ਦਾ ਦੁਪੱਟਾ। ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਦੇ ਨਾਲ ਲੇਸਿਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਫਰੋਜ਼ੀ ਕਲਰ ਦੇ ਉੱਪਰ ਆਪਾਂ ਇਹ ਵਾਲਾ ਸੂਟ ਹੈਗਾ ਜਿਹੜਾ ਰੈਡੀ ਕੀਤਾ, ਸ਼ਿਮਰ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ ਹੈ ਜੀ ਇਹ। ਇਹ ਆਪਣੇ ਜਿਹੜੇ ਸੂਟ ਨੇ ਇਸੇ ਕਲਰ ਦੇ ਉੱਪਰ ਰੈਡੀ ਹੋ ਰਹੇ ਨੇ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਇਹ ਵਾਲੀ ਜਿਹੜੀ ਐਮਬ੍ਰੋਇਡਰੀ ਹੈ ਸਾਰੀ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਇਹ ਹੈਗਾ ਬਾਜੂ ਦਾ ਪੈਟਰਨ। ਇਹਨਾਂ ਨੇ ਹਾਫ ਬਾਜੂ ਕਰਵਾਈ ਹੈ ਤਾਂ ਉਸ ਹਿਸਾਬ ਦੇ ਨਾਲ ਆਪਾਂ ਐਮਬ੍ਰੋਇਡਰੀ ਹੈ ਜਿਹੜੀ ਕੀਤੀ ਹੋਈ ਹੈ। ਤੇ ਇਹ ਹੈਗੀ ਹੈ ਜੀ ਬਾਟਮ ਦੀ ਐਮਬ੍ਰੋਇਡਰੀ। ਇਹ ਜਿਹੜਾ ਬਾਟਮ ਦੇ ਉੱਪਰ ਕੰਮ ਹੋਇਆ ਹੋਇਆ। ਹਾਂਜੀ, ਤੇ ਇਹ ਹੈਗਾ ਪੀਚ ਪਿੰਕ ਕਲਰ। ਇਸ ਤਰ੍ਹਾਂ ਦੇ ਨਾਲ ਰੈਡੀ ਹੋਇਆ ਸੂਟ ਹੈ। ਇਸ ਤਰ੍ਹਾਂ ਦੇ ਨਾਲ ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈ ਸਾਰੇ ਤਿੰਨ ਦੀ, ਠੀਕ ਹੈ ਜੀ। ਕੰਮ ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਹੋਇਆ, ਫਿਨਿਸ਼ਿੰਗ ਦੇ ਨਾਲ ਹੋਇਆ। ਇਸ ਤਰ੍ਹਾਂ ਦੇ ਨਾਲ ਹੈਗਾ ਨਾ ਬਾਜੂ ਦਾ ਕੰਮ। ਇਹ ਬਾਜੂ ਦਾ ਬਾਰਡਰ ਬਣਿਆ ਹੋਇਆ, ਉੱਪਰ ਨੂੰ ਸਪਰੈਡਿੰਗ ਹੋਈ ਹੋਈ ਹੈ। ਬਾਟਮ ਹੈ ਜਿਹੜੀ ਇਹਦੀ ਪਲੇਨ ਹੈ ਜੀ। ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਹੋਈ ਹੋਈ ਹੈ। ਪਿਓਰ ਚਨੌਨ ਦਾ ਦੁਪੱਟਾ ਲੱਗਿਆ ਹੋਇਆ। ਸੇਮ ਆਪਾਂ ਜੋ ਸ਼ਰਟ ਦੇ ਉੱਪਰ ਹੈਂਗਿੰਗ ਲੇਸ ਲੱਗੀ ਹੋਈ ਹੈ, ਸੇਮ ਹੀ ਦੁਪੱਟੇ ਤੇ ਲੱਗੀ ਹੈ। ਫੁੱਲ ਹੈਵੀ ਜਿਹੜਾ ਦੁਪੱਟਾ ਰੈਡੀ ਹੋਇਆ। ਚਾਰੋਂ ਸਾਈਡਸ ਦੇ ਉੱਪਰ ਇਹ ਵਾਲਾ ਬਾਰਡਰ ਬਣਿਆ ਹੋਇਆ, ਠੀਕ ਹੈ ਜੀ। ਸੈਂਟਰ ਦੇ ਵਿੱਚ ਸੇਮ ਹੀ ਪੈਨਲਸ ਜਾ ਰਹੇ ਨੇ ਜੋ ਆਪਾਂ ਸ਼ਰਟ ਦੇ ਵਿੱਚ ਡਿਜ਼ਾਈਨ ਕੀਤਾ ਹੋਇਆ। ਹਾਂਜੀ, ਤੇ ਨੈਕਸਟ ਇਹ ਵਾਲਾ ਕਲਰ ਹੈ ਆਪਣੇ ਕੋਲ, ਯੈਲੋ ਕਲਰ। ਇਸ ਦੀ ਵੀ ਬਾਟਮ ਸਿੰਪਲ ਰੱਖੀ ਹੋਈ ਹੈ ਆਪਾਂ, ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈ। ਇਹ ਸਾਰਾ ਘੇਰੇ ਦਾ ਕੰਮ ਹੈ, ਸੈਂਟਰ ਦੇ ਵਿੱਚ ਸਪਰੈਡਿੰਗ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਨੈਕ ਡਿਜ਼ਾਈਨ।
ਇਹ ਰਹਿਣਾ ਬਾਜੂ ਦਾ ਕੰਮ, ਸਾਰੀ ਬਾਜੂ ਦੇ ਉੱਪਰ ਸਪਰੈਡਿੰਗ ਵੀ ਹੋਈ ਹੋਈ ਹੈ ਤੇ ਇਹ ਵਾਲਾ ਜਿਹੜਾ ਬਾਰਡਰ ਬਣਿਆ ਹੋਇਆ। ਪਿਓਰ ਦਾ ਹੀ ਦੁਪੱਟਾ ਰਹੇਗਾ ਜੀ ਅਗੇਨ। ਇਸ ਤਰ੍ਹਾਂ ਦੇ ਨਾਲ ਸਾਰੀ ਸਾਈਡਸ ਤੇ, ਫੋਰ ਸਾਈਡਸ ਹੈਗਾ ਜਿਹੜਾ ਦੁਪੱਟੇ ਦਾ ਬਾਰਡਰ ਬਣਿਆ ਹੋਇਆ। ਠੀਕ ਹੈ ਜੀ। ਕਟਦਾਣੇ ਦੇ ਨਾਲ ਆਪਾਂ ਇਸ ਦੇ ਵਿੱਚ ਪੈਨਲਸ ਜਿਹੜੇ ਹੈਗੇ ਜਿਗ ਜ਼ੈਗ ਪੈਟਰਨ ਦੇ ਵਿੱਚ ਬਣਾਏ ਹੋਏ ਨੇ ਤੇ ਸਾਰੇ ਦੁਪੱਟੇ ਦੇ ਵਿੱਚ ਆਪਾਂ ਇਹ ਵਾਲੀ ਸਪਰੈਡਿੰਗ ਰੱਖੀ ਹੋਈ। ਹਾਂਜੀ, ਤੇ ਨੈਕਸਟ ਇਹ ਹੈਗਾ ਆਪਣਾ ਆਰੀ ਵਰਕ ਦਾ ਸੂਟ। ਪੂਰਾ ਹੈਵੀ ਸੂਟ ਬਣਿਆ ਹੋਇਆ ਵੀ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ। ਇਹ ਹੈਗਾ ਜੀ ਨੈਕ ਦਾ ਡਿਜ਼ਾਈਨ। ਇਸ ਤਰ੍ਹਾਂ ਦੇ ਨਾਲ ਬਣੀਆਂ ਹੋਈਆਂ ਨੇ ਇਹਦੀਆਂ ਬਾਜੂ। ਠੀਕ ਹੈ ਜੀ। ਇਹਦਾ ਬਾਜੂ ਦਾ ਕੰਮ ਹੋਇਆ ਹੋਇਆ। ਬਾਟਮ ਹੈਗੀ ਇਹਦੀ ਅਗੇਨ ਸਿੰਪਲ ਹੈ ਤੇ ਇਹ ਹੈ ਸਾਰਾ ਦੁਪੱਟਾ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਫੁੱਲ ਹੈਵੀ ਦੁਪੱਟਾ ਜਿਹੜਾ ਰੈਡੀ ਹੋਇਆ, ਚਾਰੋਂ ਸਾਈਡਸ ਇਦਾਂ ਕਾਰਨਰ ਬਣੇ ਹੋਏ ਨੇ ਤੇ ਇਹ ਵਿੱਚ ਪੈਟਰਨ ਬਣਿਆ ਹੋਇਆ ਸਾਰੇ ਹੀ ਦੁਪੱਟੇ ਦੇ। ਹਾਂਜੀ, ਤੇ ਨੈਕਸਟ ਇਹ ਵਾਲਾ ਸੂਟ ਹੈ। ਇਹ ਵੀ ਆਪਾਂ ਬਣਾਇਆ ਹੋਇਆ ਸਿਲਕ ਦੇ ਉੱਪਰ ਤੇ ਆਰੀ ਦਾ ਕੰਮ ਹੋਇਆ ਹੋਇਆ। ਫੁੱਲ ਹੈਵੀ ਸੂਟ ਬਣਿਆ ਹੋਇਆ ਵੀ, ਇੰਨਾ ਇਹਦਾ ਹੈਵੀ ਘੇਰਾ। ਇਹ ਡਿਜ਼ਾਈਨ ਆਪਾਂ ਨੂੰ ਕਸਟਮਰ ਨੇ ਦਿੱਤੇ ਸੀ, ਆਪਾਂ ਉਹੀ ਡਿਜ਼ਾਈਨਸ ਹੈਗੇ ਨੇ ਜਿਹੜੇ ਰੈਡੀ ਕੀਤੇ ਨੇ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਨੈਕ, ਪੂਰਾ ਹੈਵੀ ਨੈਕ ਬਣਿਆ ਹੋਇਆ ਜੀ। ਸਾਰਾ ਕੰਮ ਜਿਹੜਾ ਆਰੀ ਦੇ ਨਾਲ ਹੋਇਆ ਹੋਇਆ। ਇਹ ਹੈਗਾ ਬਾਜੂ ਦਾ ਕੰਮ। ਇਸ ਤਰ੍ਹਾਂ ਦੇ ਨਾਲ ਇਹ ਵਾਲਾ ਪੈਟਰਨ ਆ ਜਿਹੜਾ ਸਾਰਾ ਬਾਜੂ ਦੇ ਉੱਪਰ ਆ ਰਿਹਾ। ਇਹ ਵਾਲੀ ਆਪਾਂ ਲੇਸ ਲਗਾਈ ਹੋਈ ਹੈ ਇਸ ਦੇ ਉੱਪਰ। ਇਹ ਵਾਲਾ ਇਸ ਦੇ ਨਾਲ ਬਣਿਆ ਹੋਇਆ ਜੀ ਲਹਿੰਗਾ। ਸਾਰੇ ਦੇ ਉੱਪਰ ਆਰੀ ਦਾ ਕੰਮ ਹੋਇਆ ਹੋਇਆ। ਪੂਰੇ ਵੱਡੇ ਫੇਰ ਦੇ ਵਿੱਚ ਲਹਿੰਗਾ ਬਣਿਆ ਹੋਇਆ ਜੀ। ਇਹ 4.5 ਮੀਟਰ ਵਾਂਗ ਸਟੱਫ ਇਹਦੇ ਉੱਪਰ ਲੱਗਿਆ ਤੇ ਇਸ ਤਰ੍ਹਾਂ ਦੇ ਨਾਲ ਹੈਵੀ ਜਿਹੜਾ ਸਾਰਾ ਕੰਮ ਹੋਇਆ। ਇਦਾਂ ਦੇ ਜੇਕਰ ਤੁਸੀਂ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਇਸ ਨੂੰ ਹੈਂਡ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ। ਚੀਜ਼ਾਂ ਨੂੰ ਬਜਟ ਦੇ ਵਿੱਚ ਲੈ ਕੇ ਆਉਣ ਦੇ ਲਈ ਤੁਸੀਂ ਇਸ ਨੂੰ ਆਰੀ ਦੇ ਵਿੱਚ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ ਤੇ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਰੈਡੀ ਹੋ ਜਾਂਦੀਆਂ।
ਇਹ ਬਣਿਆ ਹੋਇਆ ਜੀ ਨਾਲ ਦੁਪੱਟਾ, ਸੇਮ ਲੇਸ ਹੀ ਆਪਾਂ ਦੁਪੱਟੇ ਤੇ ਦਿੱਤੀ ਹੋਈ ਹੈ। ਪਿਓਰ ਦਾ ਰਹੇਗਾ ਜੀ ਦੁਪੱਟਾ। ਠੀਕ ਹੈ, ਸਾਰੀ ਸਾਈਡ ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਇਹ ਵਾਲੀ ਸਪਰੈਡਿੰਗ ਹੋਈ ਹੋਈ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਵਾਲੀਆਂ ਫਰੋਕਸ। ਇੱਕੋ ਜਿਹੀਆਂ ਫਰੋਕਸ ਬਣੀਆਂ ਨੇ ਤਿੰਨ ਮਾਵਾਂ ਧੀਆਂ ਦੀਆਂ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਨਿੱਕੀ ਬੱਚੀ ਦੀ ਫਰੋਕ ਦੇ ਨਾਲ ਸਟਾਰਟ ਕਰ ਰਹੇ ਹਾਂ। ਇਸ ਦੇ ਨਾਲ ਆਪਾਂ ਇਹ ਬਣਾਈ ਹੋਈ ਹੈ ਪੈਂਟ, ਜਿਸ ਨੂੰ ਆਪਾਂ ਸਿੰਪਲ ਰੱਖਿਆ ਸੋ that ਜੇ ਐਡਜਸਟੇਬਲ ਹੋ ਸਕੇ। ਤਾਂ ਇਹ ਬਣੀ ਹੈ ਜੀ ਫਰੋਕ, ਨਿੱਕੀ ਜਿਹੀ ਫਰੋਕ ਹੈ ਜਿਹੜੀ ਸਭ ਤੋਂ ਜ਼ਿਆਦਾ ਸੋਹਣੀ ਲੱਗੀ ਹੈ, ਇਸ ਲਈ ਆਪਾਂ ਪਹਿਲਾਂ ਸ਼ੇਅਰ ਕਰ ਰਹੇ ਹਾਂ ਇਸ ਨੂੰ। ਠੀਕ ਹੈ ਜੀ, ਸਾਰੀਆਂ ਫਰੋਕਸ ਦੀ ਐਮਬ੍ਰੋਇਡਰੀ ਹੈ ਜਿਹੜੀ ਉਹ ਇੱਕੋ ਵੇ ਦੀ ਹੀ ਰਹਿਣੀ ਹੈ। ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਸਾਰਾ handembroidery ਹੋਈ ਹੋਈ ਹੈ। ਠੀਕ ਹੈ ਜੀ, ਤਾਂ ਇਸ ਤਰ੍ਹਾਂ ਦੇ ਨਾਲ ਹੋਇਆ ਨੈਕ ਤੇ ਕੰਮ। ਬੈਕ ਤੇ ਆਪਾਂ ਜਿੱਪ ਲਗਾਈ ਹੈ ਸੋ that wear ਕਰਨ ਦੇ ਵਿੱਚ ਆਸਾਨੀ ਰਹੇ। ਤੇ ਇਸ ਤਰ੍ਹਾਂ ਦੇ ਨਾਲ ਹੈ ਬਾਜੂ ਦਾ ਕੰਮ। ਹਾਂਜੀ, ਤੇ ਨੈਕਸਟ ਇਹ ਹੈਗੀ ਹੈ ਉਹਨਾਂ ਦੀ ਵੱਡੀ ਬੇਟੀ ਦੀ ਫਰੋਕ। ਜਿੱਦਾਂ ਤੁਹਾਨੂੰ ਦੱਸਿਆ ਕਿ ਐਮਬ੍ਰੋਇਡਰੀ ਸਭ ਤੇ ਸੇਮ ਹੈ, ਬਸ ਜਿੱਦਾਂ ਉਹਨਾਂ ਦਾ ਸਾਈਜ਼ ਘਟਿਆ ਉਸ ਹਿਸਾਬ ਦੇ ਨਾਲ ਜਿਹੜਾ ਘੇਰ ਘਟ ਜਾਂਦਾ। ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ, ਪਿਓਰ ਦੇ ਦੁਪੱਟੇ ਲੱਗੇ ਹੋਏ ਆ, ਦੁਪੱਟਿਆਂ ਦੀ ਫਿਨਿਸ਼ਿੰਗ ਵੀ ਆਪਾਂ ਸੇਮ ਹੀ ਕੀਤੀ ਹੋਈ ਹੈ। ਤੇ ਇਸ ਤਰ੍ਹਾਂ ਦੇ ਨਾਲ ਹੈ ਬਾਜੂ ਦਾ ਕੰਮ। ਠੀਕ ਹੈ ਜੀ, ਇਸ ਦੇ ਨਾਲ ਵੀ ਆਪਾਂ ਪੈਂਟ ਬਣਾਈ ਹੋਈ ਹੈ। ਤੇ ਇਸ ਤਰ੍ਹਾਂ ਦੇ ਨਾਲ ਆਪਾਂ ਦੁਪੱਟੇ ਰੈਡੀ ਕੀਤੇ ਹੋਏ ਨੇ, ਪਿਓਰ ਦੇ ਦੁਪੱਟੇ ਨੇ। ਇਸ ਤਰ੍ਹਾਂ ਦੇ ਨਾਲ ਗੋਟਾ ਲੱਗ ਕੇ ਰੈਡੀ ਹੋਏ ਨੇ। ਹਾਂਜੀ, ਤੇ ਨੈਕਸਟ ਦੇ ਨਾਲ ਆਪਾਂ ਬਣਾਈ ਹੋਈ ਹੈ ਵਾਲੀ ਸਟ੍ਰੇਟ ਬਾਟਮ, ਇਸ ਤਰ੍ਹਾਂ ਦੇ ਨਾਲ ਲੇਸ ਲਗਾਈ ਹੋਈ ਹੈ ਨੀਚੇ। ਠੀਕ ਹੈ ਜੀ, ਇਸ ਨੂੰ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਤੁਸੀਂ ਵੀ ਰੈਡੀ ਕਰਵਾ ਸਕਦੇ ਹੋ, ਹੋਰ ਵੀ ਹੈਵੀ ਕਰਵਾਉਣਾ ਚਾਹੁੰਦੇ ਹੋ ਹੋਰ ਹੈਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਨੈਕ ਸੇਮ ਹੀ ਬਣਿਆ ਹੋਇਆ, ਸੇਮ ਹੀ ਹੈ ਜਿਹੜੀ ਬਾਜ਼ੂ ਤੇ ਸਿਮਟਰੀ ਬਣੀ ਹੋਈ ਹੈ। ਰਾਇਲ ਬਲੂ ਕਲਰ ਦੇ ਉੱਪਰ ਬਣਿਆ ਹੋਇਆ, ਇਹ ਵਾਲਾ ਪ੍ਰੋਪਰ ਹੈ ਜੋ ਬਾਜ਼ੂ ਤੇ ਆਏਗਾ।